ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਦੋ ਵਹਿੜਾਂ ਬਾਈ ਤਾਜ਼ੀਆਂ ਸੂਈਆਂ ਨੇ ਤੇ ਦੋ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕਰਮ ਵਾਲੀਆਂ ਕੱਚੀਆਂ ਨੇ। ਇੱਕ ਬਾਈ ਕੋਲੇ ਵੱਛੀ ਆ ਟੌਪ ਕਲਾਸ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 81467 15312, 81467 15312। ਆਓ ਪੁੱਛ ਲੈਂਦੇ ਬਾਈ ਤੁਹਾਡੇ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋ ਠੀਕ ਆ ਬਈ?
ਵਧੀਆ ਵਧੀਆ, ਤੁਸੀਂ ਠੀਕ ਹੋ ਜੀ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਡਾਕਟਰ ਬਹੁਤ ਚੰਗਾ ਚੱਲਦਾ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਦਾ ਰਿਸਪੌਂਸ?
ਬਸ ਡਾਕਟਰ ਯਾਰ, ਵੀਡੀਓ ਪਾਉਣੇ ਮਗਰੋਂ ਪਸ਼ੂ ਪਹਿਲਾਂ ਸੇਲ ਹੋ ਜਾਂਦੇ ਆ।
ਮੁੱਲ ਵੀ ਜਾਇਜ਼ ਹੁੰਦਾ ਨਾ?
ਹਾਂ, ਇੱਕ ਆਪਣੇ ਮੁੱਲ ਬਹੁਤ ਜਾਇਜ਼ ਹੁੰਦੇ ਆ।
ਮਾਲ ਚੰਗਾ ਹੁੰਦਾ ਨਾ?
ਹਾਂ, ਮਾਲ ਬਾਕੀ ਸਾਫ ਸੁਥਰਾ ਹੁੰਦਾ, ਠੰਡਾ ਸੀਲ ਹੁੰਦਾ, ਥਣਾਂ ਥੁਣਾਂ ਦੇ ਵਿੱਚ ਬਈ ਆਪਣੇ ਚੰਗੇ ਮੋਟੇ ਥਣ ਦੀ ਬਹਿਰ ਲੈਂਦੇ ਆਪਾਂ ਵਧੀਆ।
ਹੂੰ, ਸਹੀ ਗੱਲ ਹੈ।
ਬਾਕੀ ਇੱਕ ਡਾਕਟਰ ਹੋਰ ਆ ਯਾਰ, ਪਸ਼ੂ ਹੁਣ ਵੀ ਬਹੁਤ ਬੰਦੇ ਦੇ ਫੋਨ ਆਈ ਜਾਂਦੇ ਆ। ਮੈਂ ਤੈਨੂੰ ਕਿਹਾ ਕਰਕੇ ਚੱਲ ਮੈਂ ਵੀਡੀਓ ਪਵਾ ਦਈਏ, ਫੇਰ ਵੇਚਾਂਗੇ। ਇੱਕ ਸਮਾਂ ਦੀ ਬਾਹਰ 45 ਤੜਕੇ ਵੇਚ ਗਈ ਇੱਕ।
ਠੀਕ ਹੈ ਬਾਈ।
ਬੰਦੇ ਧੱਕੇ ਨਹੀਂ ਲੈ ਗਏ ਅੱਜ।
ਠੀਕ ਹੈ ਬਾਈ।
ਹਾਂ।
ਨਾਮ ਤੇ ਐਡਰੈਸ ਬੋਲ ਦਿਓ।
ਛੰਨਾ ਗੁਲਾਬ ਸਿੰਘ ਪਿੰਡ ਹੈ ਜੀ, ਸੰਗਾਰਾ ਨਾਂ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ ਹੈ।
ਹੂੰ ਹੂੰ। ਨੇੜੇ ਪਿੰਡ ਬਾਈ?
ਨੇੜੇ ਡਾਕਟਰ ਆਪਾਂ ਨੂੰ ਭਦੌੜ ਹੈ।
ਮੋਬਾਈਲ ਨੰਬਰ ਬੋਲ ਦਿਓ।
9501433579। ਇੱਕ ਡਾਕਟਰ ਬਾਕੀ ਗੱਲ ਹੋਰ ਹੈ, ਆਪਣੀ ਉਹ ਵੱਛੀ ਆ, ਤੁਸੀਂ ਪਿਛਲੀ ਵੀਡੀਓ 'ਚ ਦਿਖਾਈ ਸੀ, ਉਹ ਬੰਦੇ ਦਾ ਸੌਦਾ ਹੋ ਗਿਆ ਨੇ, 1000 ਰੁਪਏ ਸਾਈ ਪਾਤੀ ਤੇ ਬੰਦਿਆਂ ਦੇ ਫੋਨ ਬਹੁਤ ਬੰਦਿਆਂ ਦੇ ਆਈ ਗਏ ਆ।
ਇਹ ਬਾਈ ਦਾ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਬੰਦੇ ਨੇ ਮੁੜ ਕੇ ਕਹਿੰਦਾ ਬੰਦੇ ਦਾ ਪੈਸੇ ਨਹੀਂ ਬੜੇ, ਆਪਾਂ ਜਵਾਬ ਦੇ ਗਏ, ਆਪਾਂ ਉਹ ਤਾਂ ਪਾਈ ਜਾਂਦੀ ਫਿਰ ਉਹ ਵੀ ਵੱਛੀ ਵੇਚ ਗਈ ਸੀ ਆਪਣੀ।
ਜਿਹੜੀ ਉਹ ਸਿਰੇ ਤੇ ਵੱਛੀ।
ਹਾਂ,
ਠੀਕ ਹੈ ਬਾਈ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਦੂਜਾ ਸੂਆ ਸੂਈ ਹੈ, ਜਰਸੀ ਵਹਿੜ ਹੈ।
ਜਰਸੀ ਆ।
ਹਾਂ, ਇਹ ਮਨ ਡਾਕਟਰ ਕੱਲ ਸੂਈ ਹੈ।
ਕਦੋਂ ਕਦੋਂ ਸੂਈ ਹੈ ਇਹ? ਬੱਚਾ ਕੀ ਦਿੱਤਾ ਜੀ?
ਬੱਚਾ ਮਗਰ ਡਾਕਟਰ।
ਬੱਚਾ ਦੇਤਾ। ਠੀਕ ਆ।
ਹਾਂ, ਬੱਚਾ। ਬਾਕੀ ਡਾਕਟਰ ਬੱਚਾ ਲਾਉਣਾ ਲਾ ਲੇ ਬੰਦਾ, ਨਹੀਂ ਲਾਉਣਾ ਨਾ ਲਾਵੇ, ਕਹਿਣਾ ਕਰਨਾ ਕੁਝ ਹੈ ਹੀ ਨਹੀਂ। ਕਰਮਾ ਇਹਨੇ ਸੀਲ ਠੰਡੀ ਵਾਧੂ ਆ। ਲੈ ਲੈ, ਜਿਵੇਂ ਡਾਕਟਰ ਮਰਜੀ ਬਹਿ ਜੀ, ਕਹਿਣਾ ਜਮੇ ਹੀ ਨਹੀਂ ਕੁਛ।
ਲੈ ਭਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੈ, ਬਾਕੀ ਡਾਕਟਰ ਚੌਂਕ ਵੀ ਬਹੁਤ ਆ, ਥਣ ਵੀ ਬਹੁਤ ਜ਼ਿਆਦਾ ਚੰਗਾ।
ਬਰੀਡ ਬਹੁਤ ਆ ਵੈੜ ਤੇ ਹਨਾ।
ਤੂੰ ਚੌਂਕ ਦੇ ਡਾਕਟਰ, ਵੱਛੀ ਦਾ ਮੂੰਹ ਮੱਥਾ ਦਿਖਾ ਦੇ ਸਮਾਰ ਕੇ।
ਸਹੀ ਗੱਲ ਹੈ, ਬਿਊਟੀ ਚੈੱਕ ਕਰੋ, ਉਨੀ ਚੰਗੀ ਆ ਨਾ।
ਜਿੰਨੀ ਕਹਿੰਦੇ ਡਾਕਟਰ ਨਸਲ ਤਾਂ ਉਨੀ ਹੈ। ਹਾਂ, ਬਾਕੀ ਆ ਵੱਡੀ ਗੱਲ ਕੀ ਡਾਕਟਰ, ਇਹ ਗਰਮੀ ਦਾ ਤੋਹਫਾ ਹੀ ਆ ਹੁਣ, ਗਰਮੀ 'ਚ ਇਹਨਾਂ ਨੇ ਕੰਮ ਹੀ ਰਹਿਣਾ।
ਕਿਆ ਬਾਤ। ਗਰਮੀ ਘੱਟ ਮੰਨੂ, ਫੈਂਟ ਫੁੱਲ ਆਊ, ਮੱਝ ਨਾਲ ਦਾ ਦੁੱਧ ਦੂ ਤੇ ਥਣ ਲੇਵਾ।
ਹਾਂ, ਬਾਕੀ ਆ ਡਾਕਟਰ ਦੁੱਧ ਵੀ ਇਹਨਾਂ ਦਾ ਮੱਝ ਵਰਗਾ ਹੋਣਾ।
ਸਹੀ ਗੱਲ ਆ ਬਾਈ, ਤੇ ਲੇਵਾ ਬੜਾ ਚੰਗਾ ਹਨਾ।
ਹਾਂ, ਡਾਕਟਰ ਬਹੁਤ ਜ਼ਿਆਦਾ ਚੰਗਾ ਹੈ, ਇਹਦਾ ਵੱਛੀ ਭਲਾਂ ਚ ਹੈ।
ਸਹੀ ਗੱਲ ਆ ਬਾਈ।
ਹਾਂ,
ਬਰੀਡ ਚੈੱਕ ਕਰੋ, ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਹੈਗਾ ਬਾਈ। ਕਿਆ ਬਾਤ ਆ ਬਾਈ।
ਬਾਕੀ ਵੱਡੀ ਗੱਲ ਕੀ ਡਾਕਟਰ, ਤੂੰ ਵੱਛੀ ਦਾ ਰੰਗ ਰੂੰਗ ਦਿਖਾ ਦੇ ਸਮਾਰ ਕੇ, ਫੇਸਬੁੱਕ 'ਚ ਪੱਧਰ ਪੁੱਧਰ ਦਿਖਾ ਦੇ ਵੱਛੀ ਦਾ। ਬਾਕੀ ਡਾਕਟਰ ਤੂੰ ਰੰਗ ਦੇਖ, ਚੌਂਕ ਸਲੀਮ ਜਿੰਨੀ ਚੌਂਕ ਹੈ।
ਸਹੀ ਗੱਲ ਆ ਬਾਈ। ਕਿਆ ਦੇਖੀ ਖੜਨੀ ਖੁੜਨੀ ਬਾਈ, ਲੰਮੀ ਲੰਮੀ ਪੂਰੀ ਆ, ਲੇਵਾ ਲੂਵਾ ਇੱਕ ਨੰਬਰ ਆ ਕਰਮ ਵਾਲੀ ਦਾ।
ਬਾਕੀ ਵੱਛੀ ਡਾਕਟਰ ਸੁਨੱਖੀ ਸੁਨੱਖੀ ਬਹੁਤ ਹੈ। ਹਾਂ, ਬਹੁਤ ਜ਼ਿਆਦਾ ਚੰਗੀ ਹੈ ਡਾਕਟਰ ਬੱਚੀ।
ਕਿਆ ਬਾਤ ਆ ਬਾਈ।
ਥੋੜਾ ਜਿਹਾ ਬੱਚੇ ਦਾ ਕਰਦੀ ਆ,
ਸਹੀ ਗੱਲ ਆ ਬਾਈ, ਥੋੜਾ ਬੱਚੇ ਦਾ ਕਰਦੀ ਆ, ਥਣ ਲੇਵਾ ਇੱਕ ਨੰਬਰ ਆ, ਮੁੱਠੀ ਆ।
ਬਹੁਤ ਜ਼ਿਆਦਾ ਹਿਸਾਬ ਆ ਡਾਕਟਰ।
ਕਹਿਣਾ ਕੋ ਜਮੀ ਨਹੀਂ ਡਾਕਟਰ, ਸੀਲ ਠੰਡੀ ਵਾਧੂ ਆ।
ਸਹੀ ਗੱਲ ਹੈ। ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚੁਈ ਬਾਈ ਕਹਿੰਦਾ ਇੱਕ ਨੰਬਰ ਆ ਬਾਈ।
ਬਾਕੀ ਡਾਕਟਰ ਆਪਾਂ ਧਾਰਾਂ ਮਾਰ ਕੇ ਦਿਖਾ ਦਿਆਂਗੇ।
ਠੀਕ ਆ।
ਕੋਈ ਭੂਰ ਸਰਲਾ ਨਹੀਂ, ਨਿਆਣਾ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾਵੇ, ਕੋਈ ਚੱਕਰ ਹੀ ਨਹੀਂ ਹੁੰਦਾ।
ਠੀਕ ਆ ਬਾਈ।
ਹਾਂ, ਕਹਿਣਾ ਕੁਛ ਹੈ ਹੀ ਨਹੀਂ।
ਆਈ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ।
ਡਾਕਟਰ ਆਪਾਂ ਬੱਚਾ ਵੀ ਲਾਇਆ ਲੈ।
ਸਹੀ ਗੱਲ ਆ ਬਾਈ, ਜਿਵੇਂ ਮਰਜ਼ੀ ਬਹਿ ਜਾਓ ਲੈ, ਕੋਈ ਚੱਕਰ ਨਹੀਂ। ਚਵਾਈ ਦੇਖੋ, ਚੋਣ ਹੀ ਬਾਹਲਾ ਚੰਗਾ ਯਾਰ ਬਾਈ ਹਨਾ।
ਡਾਕਟਰ ਬਾਹਲੀ ਨਹੀਂ ਐ, ਚੰਗੀ ਚਵਾਈ ਹੈ ਲੈ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਹਿਣਾ
ਬਾਕੀ ਡਾਕਟਰ ਆਪਾਂ ਧਾਰਾਂ ਇਹ ਹਰੇਕ ਗਾਣੀਆਂ ਮਾਰ ਕੇ, ਤੂੰ ਸੀਲ ਠੰਡੀ ਦੇਖ ਲੈ। ਨਿਆਣਾ ਵੀ ਨੀ ਡਾਕਟਰ ਪਾਇਆ ਲੈ।
ਨਿਆਣਾ ਵੀ ਨਹੀਂ ਪਾਉਣ ਦੀ ਲੋੜ, ਬੱਚਾ ਵੀ ਨਹੀਂ ਲਾਉਣ ਦੀ ਲੋੜ।
ਬੱਚਾ ਵੀ ਨੀ ਲਾਇਆ ਡਾਕਟਰ ਆਪਾਂ ਲੈ।
ਗਰਮੀਆਂ ਦਾ ਤੋਹਫਾ, ਗਰਮੀ ਘੱਟ ਮਨੂੰ, ਫੈਂਟ ਫੁੱਲ ਆਊਗੀ।
ਬਾਹਲੀ ਡਾਕਟਰ ਸਾਫ ਸੁਥਰੀ ਬੈਠ।
ਪੂਰਾ ਇੱਕ ਨੰਬਰ ਦੁੱਧ ਦੇਣਾ, ਫੈਂਟ ਵਾਲਾ ਦੁੱਧ ਦੇਣਾ ਕਰਮ ਵਾਲੀ ਨੇ। ਚਵਾਈ ਇੱਕ ਨੰਬਰ, ਥਣ ਇੱਕ ਨੰਬਰ।
ਬਾਕੀ ਡਾਕਟਰ ਥਣ ਤੁਹਾਨੂੰ ਦਿਖਾ ਦੇ ਪਛਾਣ ਤੋਂ ਸਮਾਰ ਕੇ। ਇਹ ਸੀਲ ਠੰਡੀ ਵੀ ਬਹੁਤ ਆ ਡਾਕਟਰ।
ਠੀਕ ਆ।
ਥੋੜੀਆਂ ਭਾਲਾਂ ਜ਼ਰੂਰ ਹੈਗੀਆਂ। ਇਹ ਤਾਜ਼ੀ ਆ ਨਾ ਫਿਰ।
ਤਾਜੀ ਆ ਇਹ ਥੋੜੀ।
ਬਾਕੀ ਥਣ ਦੋਨੇ ਪਾਸੇ ਦਿਖਾ ਦਿਓ ਡਾਕਟਰ, ਥਣ ਥੂਣ ਬਹੁਤ ਜ਼ਿਆਦਾ ਚੰਗਾ, ਇੱਧਰੋਂ ਦਿਖਾ ਦੇ।
ਕਿਆ ਬਾਤ ਆ ਬਾਈ। ਤੇ ਮੁੱਲ ਭਰਾ ਜਾਇਜ਼?
ਮੁੱਲ ਡਾਕਟਰ ਜਮਾ ਜਾਇਜ਼ ਕਰਾਂ, ਅੱਗੇ ਨੂੰ ਵੀ ਜਾਇਜ਼ ਕਰਾਂਗੇ ਮੁੱਲ ਆਪਾਂ।
ਠੀਕ ਆ ਜੀ।
ਬਾਕੀ ਡਾਕਟਰ ਤੂੰ ਚਮਕ ਦਿਖਾ ਬੈਠ ਦੀ।
ਚਮਕ।
ਐਂ ਦੇਖ ਡਾਕਟਰ, ਐ ਸੁਨੀਲ ਨਹੀਂ ਸਾਫ ਆ ਬੈਠ।
ਸਹੀ ਗੱਲ ਆ ਬਾਈ।
ਹਾਂ, ਐਵੇਂ ਨਹੀਂ ਬੰਦਾ ਕਹਿੰਦਾ ਖੁਸ਼ਕ ਆ, ਬਹੁਤ ਜ਼ਿਆਦਾ ਸਮੀ ਭਲੀ ਬੈਠ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਮੂੰਹ ਮੱਥਾ ਬਹੁਤ ਚੰਗਾ, ਨਸਲ ਕੁਆਲਿਟੀ ਬਹੁਤ ਹੈ।
ਨਸਲ ਬਹੁਤ ਆ, ਕੱਦ ਵੀ ਚੰਗਾ ਯਾਰ, ਕੋਈ ਛੋਟੀ ਨਾ ਮੰਨੇ ਹਨਾ।
ਬਾਕੀ ਡਾਕਟਰ ਪੂਰੀ ਵਧੀਆ, ਨਾ ਤਾਂ ਬਹੁਤ ਵੱਡੀ ਹੈ ਨਾ ਛੋਟੀ ਹੈ, ਬਾਕੀ ਬੈਠ ਚੰਗੀ ਹੈ।
ਸਹੀ ਗੱਲ ਆ ਬਾਈ।
ਦੁੱਧ ਮਾਲਕਾਂ ਨੇ 18 19 ਕਿਲੋ ਚੋਇਆ ਦੱਸਿਆ ਪਹਿਲਾਂ ਦਾ।
ਠੀਕ ਆ।
ਦੁੱਧ ਦੀ ਸੇਵਾ ਦਾ ਬੰਦਾ 22 30 ਕਿਲੋ ਚਵਾਊਗੀ ਆਰਾਮਦਾਰੀ ਨਾਲ।
ਸਹੀ ਆ ਬਾਈ। ਅੱਗੇ
ਬਾਕੀ ਡਾਕਟਰ ਆਪਦੀ ਸੇਵਾ ਹੁੰਦੀ ਆ ਅਗਲੇ ਦੀ।
ਸਹੀ ਗੱਲ ਆ ਬਾਈ। ਅੱਗੇ 2 ਨੰਬਰ ਤੇ ਕਿਹੜਾ ਸੂਆ?
ਇਹ ਡਾਕਟਰ ਸੂਆ ਦੂਜਾ ਹੈ। ਇਹ ਇੱਕ ਥਾਂ ਚੋਂ ਮਨ ਧਾਰਾਂ ਹੀ ਆਉਣੀਆਂ, ਆਪਾਂ ਤਿਲ ਮੰਨ ਕੀ ਦੇਣੀ ਹੈ।
ਓਕੇ।
ਹਾਂ, ਬਹਿ ਪਤਾ ਨਹੀਂ ਯਾਰ ਡਾਕਟਰ ਹਿੱਲਣਾ ਨਹੀਂ ਜਮੇ ਹੀ ਨਹੀਂ ਲੈ।
ਠੀਕ ਆ। ਠੰਡੀ ਬਹੁਤ ਆ ਯਾਰ ਹਨਾ।
ਬਾਹਲੀ ਨਹੀਂ ਆਇਆ
ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਬਾਕੀ ਆਪਾਂ ਇਹਦੇ ਨਾਲ ਜਿਵੇਂ ਮਰਜ਼ੀ ਬਹਿ ਜੀ ਡਾਕਟਰ, ਕਹਿਣਾ ਜਿਵੇਂ ਨੀ ਦੁੱਧ ਥਾਂ ਤੋਂ ਦਿਖਾ ਦੇ ਡਾਕਟਰ ਮਾਰ ਕੇ।
ਨਾੜਾਂ ਬੜੀਆਂ ਚੰਗੀਆਂ ਯਾਰ ਲੇਵੇ ਤੇ ਹਨਾ, ਕੱਲੀ ਕੱਲੀ ਨਾੜ।
ਇਹ ਆਹ ਥਾਂ ਤੋਂ ਡਾਕਟਰ ਆਉਂਦੀਆਂ ਹੈਗੀਆਂ ਧਾਰਾਂ।
ਧਾਰਾਂ ਹੀ ਆ।
ਹਾਂ, ਉਹ ਥਾਂ ਵਾਲੀ ਸਹੀ ਆ, ਮਨ ਅੱਧਾ ਕਿਲੋ ਦੁੱਧ ਆਉਂਦਾ ਇਹਦੇ ਚੋਂ।
ਠੀਕ ਹੈ ਜੀ।
ਹਾਂ।
ਚੱਲ ਤਿਲ ਮੰਨ ਕੇ ਦੇ।
ਆਪਾਂ ਤਿਲ ਮੰਨ ਕੇ ਦੇਣੀਆਂ, ਧਾਰਾਂ ਆਉਂਦੀਆਂ, ਬਾਕੀ ਇਹ ਮੂਹਰੇ ਬੰਦਾ ਮਿਹਨਤ ਕਰੂ ਚੱਲ ਵੀ ਸਕਦਾ।
ਨਾੜਾਂ ਨੂੜਾਂ ਫੁੱਲ ਆ ਨਾ ਕਰਮ ਵਾਲੀ ਦੇ। ਕਿਆ ਬਾਤ।
ਬਾਕੀ ਡਾਕਟਰ ਮਗਰ ਦਿਖਾ ਦਿਓ, ਬੱਚੀ ਬਹੁਤ ਜ਼ਿਆਦਾ ਚੰਗੀ ਹੈ।
ਬੱਚੀ ਆ ਮਗਰ, ਕਿਆ ਬਾਤ ਆ, ਬੱਚੀ ਬਹੁਤ ਚੰਗੀ ਆ।
ਨਾੜੂਆ ਡਾਕਟਰ ਨਾਲ ਆਹਲੇ, ਆਪਾਂ ਨਾੜੂਆ ਦਿਖਾ ਦੇ ਕਿਹੜੀ ਬੰਦਾ ਮੰਨਦਾ।
ਸਹੀ ਗੱਲ ਆ।
ਨਾੜੂਆ ਨਾਲ ਆਹਲੇ।
ਨਾਲ ਹੀ ਆ ਨਾਲ।
ਹਾਂ।
ਠੀਕ ਆ ਬਾਈ, ਤੇ ਖੋਲ ਦੇ ਬਾਈ, ਤੋੜ ਦੇ। ਬਰੀਡ ਫੁੱਲ ਚੰਗੀ ਆ, ਪ੍ਰਿੰਟ ਬੜਾ ਚੰਗਾ।
ਬਾਕੀ ਡਾਕਟਰ ਗਰਮੀ ਇਹਨੇ ਵੀ ਨਹੀਂ ਮੰਨਣੀ।
ਗਰਮੀ ਇਹਨੇ ਵੀ ਨਹੀਂ ਮੰਨਣੀ।
ਬਾਕੀ ਡਾਕਟਰ ਜੇ ਜ਼ੋਰ ਲਾ ਲੇ ਬੰਦਾ, ਆਪਾਂ 1.5 ਲੱਖ ਲਾ ਦੇ ਮਿਹਨਤ ਤੇ, ਕੋਈ ਨਹੀਂ ਫੇਰ ਵੀ ਰੀਸ ਨਹੀਂ ਕਰਦੀ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਬਾਹਲੀ ਚੰਗੀ ਬਰੀਡ ਆ।
ਬਹੁਤ ਜ਼ਿਆਦਾ ਚੰਗੀ ਆ। ਬਾਕੀ ਡਾਕਟਰ ਨੂੰ ਵੀ ਸਮੀ ਪਈ ਆ, ਕੋਈ ਲਿੱਸੀ ਨਾ ਮੰਨੇ।
ਸਹੀ ਗੱਲ ਆ ਬਾਈ।
ਰਾਜੀ ਰੂਜੀ ਬਹੁਤ ਆ ਬਾਈ। ਬਾਕੀ ਵੱਡੀ ਗੱਲ ਕੀ ਡਾਕਟਰ ਇਹ ਆਪਾਂ ਉਹ ਗੱਲ ਦੱਸ ਕੇ ਦੇਈਏ, ਨਹੀਂ ਲਾਦੀ ਤੂੰ ਸਮਾਰ ਕੇ ਕੈਮਰਾ ਮਾਰ।
ਤੋਰਾ।
ਥਣ ਲੱਗਦਾ ਨਹੀਂ ਵੀ ਥਣ ਘੱਟ ਆ।
ਪਤਾ ਹੀ ਨਹੀਂ ਲੱਗਦਾ ਲੈ ਹਨਾ, ਕਿਆ ਬਾਤ ਆ ਬਈ।
ਦੇਖ ਲਾ। ਆਪਾਂ ਨੂੰ ਦੱਸ ਕੇ ਦੇਵਾਂਗੇ, ਧਾਰਾਂ ਜ਼ਰੂਰ ਆਉਣਾ ਜੋ ਮੰਨਣਾ ਹੈਗਾ ਗਲਾਸ ਗਲਾਸ ਦੁੱਧ ਦਾ।
ਠੀਕ ਹੈ ਜੀ।
ਪੂਰੀ ਵੱਡੀ ਬੂਟੀ ਆ ਡਾਕਟਰ, ਛੋਟੀ ਨਹੀਂ ਬੈੜ।
ਸਹੀ ਗੱਲ ਆ ਬਾਈ, ਫੁੱਲ ਬਰੀਡ ਆ। ਵੱਡੀ ਗੱਲ, ਬੱਚਾ ਵੀ ਨਾਲ ਬੱਚੀ ਆ, ਕਿਉਂ ਦੋ ਨਗ ਮਿਲ ਜਾਣੇ, ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਗਾ। ਬੱਚੀ ਵੀ ਇੱਕ ਨੰਬਰ ਹੈਗੀ, ਲੇਵਾ ਲੂਵਾ ਬਹੁਤ ਚੰਗਾ, ਥਣ ਚੰਗਾ ਬਾਈ, ਮੁੱਠੀ ਵਾਲਾ ਥਣ।
ਬਾਕੀ ਤੂੰ ਡਾਕਟਰ ਹੱਥ ਨੂੰ ਦੇਖੀ, ਵਧੀਆ ਤਿਆਰੀ ਕਰਦੀ ਹੈ।
ਠੀਕ ਆ।
ਹਾਂ, ਉਹ ਬਾਕੀ ਆਪਦਾ ਡਾਕਟਰ ਹੁਣ ਦੇਖ ਲੈ, ਬੈਠ ਦੇ ਹਿਸਾਬ ਨਾਲ ਤੂੰ ਆਪ ਦੇਖ ਲਾ। ਸੂਈ ਸਾਈ ਸਾਰਾ ਕੁਝ ਆਪਣੀ ਗਰੰਟੀ ਹੋਊਗੀ।
ਓਕੇ।
ਬਾਕੀ ਅਗਲੇ ਦੀ ਸੇਵਾ ਤੇ ਆ।
ਸਹੀ ਗੱਲ ਆ ਬਾਈ।
ਹਾਂ, ਇਹਦਾ ਡਾਕਟਰ ਆ, ਬਾਕੀ ਜਿਹੋ ਜਿਹਾ ਕੋ ਪਾ ਲੇਗਾ ਉਹੋ ਜਿਹਾ ਕੱਢ ਲੈਣਾ।
ਦੁੱਧ ਸੇਵਾ।
ਵੱਡੀ ਗੱਲ ਕਿ ਡਾਕਟਰ ਤੂੰ ਐਂ ਬਈ ਥੱਲੇ ਲੈ।
ਲੈ, ਕਹਿਣਾ ਕੁਛ ਨਹੀਂ ਹੈ ਨਾ।
ਲੈ
ਲੈ ਬਾਈ, ਚਵਾਈ ਦਿਖਾਉਂਦੇ ਆ।
ਲੈ,
ਚੋਣ ਬੜਾ ਚੰਗਾ ਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਕਰਮ ਵਾਲੀ ਨੇ।
ਬਾਹਲਾ ਡਾਕਟਰ ਚੰਗਾ ਚੋਣ ਬੈਠਦਾ, ਆਪਾਂ ਇਹ ਨਹੀਂ ਕਹਿੰਦੇ। ਲੈ ਲੈ ਲੈ
ਲੈ ਮੂਹਰਲੇ ਥਣ ਚੋਂ ਵੀ ਦੇਖ ਲਓ ਚਵਾਈ, ਕਿਆ ਬਾਤ ਆ।
ਲੈ, ਚੋਣ ਦਾ ਡਾਕਟਰ ਬਾਹਲਾ ਨੈਟ, ਚਵਾਈ ਨਹੀਂ ਮਾੜੀ ਹੂੰ।
ਚੋਂ
ਆਹ ਸਾਨੂੰ ਚਾਹ ਧਾਰਾ ਮਾਰ ਕੇ ਦਿਖਾ ਦਿੰਨੇ ਆਪਾਂ।
ਲੈ ਐਂ ਦੀ ਆਉਂਦੀ ਆ ਧਾਰ ਹਨਾ।
ਆ ਦੇ ਧਾਰ ਆਉਂਦੀ ਆ ਡਾਕਟਰਾਂ ਦੇ।
ਸਹੀ ਗੱਲ ਆ। ਚਲੋ ਬਾਈ ਕਹਿੰਦਾ ਆਪਾਂ ਤਿਲ ਮੰਨ ਕੇ ਦੇ ਦਾਂਗੇ, ਕੋਈ ਚੱਕਰ ਨਹੀਂ।
ਹਾਂ, ਆਪਾਂ ਡਾਕਟਰ ਦਿਲ ਮੰਨ ਕੇ ਦੱਸ ਕੇ ਦੇਣੀ ਆ, ਉਹ ਗੱਲ ਨਹੀਂ ਕੋਈ ਵੀ ਚੀਜ਼ ਆ ਸਾਹਮਣੇ ਆ।
ਮੁੱਲ ਵੀਰੇ ਜਾਇਜ਼ ਹੋ?
ਮੁੱਲ ਡਾਕਟਰ ਜਮਾ ਜਾਇਜ਼ ਕਰਾਂਗੇ।
ਠੀਕ ਆ। ਹੋਊ।
ਹਾਂ, ਬਾਕੀ ਆ ਡਾਕਟਰ ਐ ਮੰਨ ਕੇ ਚੱਲਦੇ ਆਪਾਂ 1.5 ਲੱਖ ਲਾ ਦੇ, ਮੈਂ ਤੇ ਉਹ ਰੀਸ ਫੇਰ ਵੀ ਨਹੀਂ ਕਰਨੀ ਇਹਦੀ। ਬਾਕੀ ਲੇਵਾ ਦਿਖਾ ਦੇ ਪਿੱਛੋਂ ਪੁੱਛੋ, ਬਹੁਤ ਜ਼ਿਆਦਾ ਚੰਗਾ ਹੈ, ਬਹੁਤ ਜ਼ਿਆਦਾ ਚੰਗਾ ਡਾਕਟਰ ਜਿੰਨਾ ਕਹਦੇ।
ਲੇਵਾ ਕਮਾਲ ਆ ਨਾ, ਬਹੁਤ ਸੋਹਣਾ ਲੇਵਾ ਲੈ, ਕਿਆ ਬਾਤ ਆ। ਨਾੜਾ
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਜੇ ਬਹਿ ਤਾਂ ਭਲਾ ਇੱਧਰ ਦੀ ਆ ਥੱਲੇ ਦੇ, ਕਹਿਣਾ ਜਮੇ ਨਹੀਂ ਕੁਛ ਇਹਦੇ।
ਕਹਿੰਦੀ ਕੋਈ ਠੰਡੀ ਦਾ ਫੁੱਲ ਆ ਨਾ।
ਹਾਂ, ਬਹੁਤ ਜ਼ਿਆਦਾ ਹੈ, ਕੱਦ ਵਿੱਡ ਬਹੁਤ ਹੈ।
ਸਹੀ ਗੱਲ ਆ ਬਾਈ। ਓਕੇ ਬਾਈ।
ਠੀਕ ਆ, ਵਧੀਆ ਬਈ।
ਅੱਗੇ ਬਾਈ 3 ਨੰਬਰ ਤੇ ਕਿਹੜਾ ਸੂਆ ਸੁੰਦੀ?
ਇਹ ਡਾਕਟਰ ਦੂਜਾ ਸੂਆ ਬੈੜ ਆ, ਮਾਲਕਾਂ ਨੇ ਮੈਨੂੰ 25-26 ਕਿਲੋ ਦੁੱਧ ਚੋਇਆ ਦੱਸਿਆ ਪਹਿਲਾਂ ਦਾ।
ਠੀਕ ਆ, ਠੀਕ ਆ ਜੀ, ਠੀਕ।
ਹਾਂ, ਆਪਾਂ ਉਹ ਤੀਜਾ ਮੰਨ ਕੇ ਲਈ ਆ, ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਹੈ।
ਓਕੇ ਬਾਈ।
ਹਾਂ, ਦਿਨ ਲੈ ਜੂ ਡਾਕਟਰ 4 ਤੋਂ 5 ਦਿਨ।
ਦਿਨ ਕਿੰਨੇ ਲਓ?
ਬਾਕੀ ਡਾਕਟਰ ਠੰਡੀ ਸੀਲ ਬਹੁਤ ਆ, ਲੇਵਾ ਲੂਵਾ ਦਿਖਾ ਦੇ ਮਾਰ ਕੇ, ਬਹੁਤ ਜ਼ਿਆਦਾ ਚੰਗਾ।
4 ਤੋਂ 5। ਲੇਵਾ ਦੇਖ, ਪੰਡ ਵਾਲਾ ਲੱਗਿਆ ਨਾ ਕਰਮ ਵਾਲੀ ਨੂੰ, ਕਿਆ ਬਾਤ ਆ ਬਾਈ।
ਬਾਕੀ ਡਾਕਟਰ ਊਂ ਵੀ ਦਿਖਾ ਦੇ, ਵੱਡੀ ਬੁੱਢੀ ਬਾਲ ਬਹੁਤ ਆ।
ਬਾਈ ਥਣ ਬੜਾ ਕਮਾਲ ਦਾ ਹਨਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਵੱਡੀ ਨਾੜ ਦੇਖੋ ਦੁੱਧ ਵਾਲੀ ਲੈ, ਕਿਆ ਬਾਤ ਆ ਬਾਈ।
ਹਾਂ, ਬਹੁਤ ਜ਼ਿਆਦਾ ਚੰਗਾ ਡਾਕਟਰ।
ਖੋਲ ਦੇ ਬਾਈ।
ਬਾਕੀ ਵੱਡੀ ਗੱਲ ਕੀ ਡਾਕਟਰ ਫਿਰ ਜਾਨ ਦੇ ਬੈਠ ਕਿੰਨੀ।
ਜਾਨ ਫੁੱਲ ਆ, ਪਲੀ ਵੀ ਫੁੱਲ ਆ, ਫੁੱਲ ਕੱਦ, ਫੁੱਲ ਬਰੀਡ ਆ।
ਹਾਂ, ਆਪਾਂ ਨਹੀਂ ਕਹਿੰਦਾ ਵੀ ਲੱਸੀ ਆ ਬੈਠ।
ਲੇਵਾ ਦੇਖੋ ਪੰਡ ਵਾਲਾ ਲੱਗਿਆ ਕਰਮ ਵਾਲੀ ਨੂੰ, ਕੱਚੀ ਕੱਚੀ ਆ ਬਸ ਕੱਲੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਬਣਨਾ ਬਹੁਤ ਆ ਬੈੜ ਨੇ। ਲੈ ਤੋਰਾ ਦੇਖੋ, ਕਿਆ ਬਾਤ ਆ ਬਾਈ। ਬਰੀਡ ਦਾ ਇੱਕ ਨੰਬਰ ਆ ਬਾਈ ਕਰਮ।
ਬਾਕੀ ਡਾਕਟਰ ਨਾ ਆਪੀ ਬਹਿ ਦੱਸੂ, ਆਪਾਂ ਵੀ ਕਹਿੰਦੇ ਗੱਲਾਂ ਨਹੀਂ। ਬਾਕੀ ਤੂੰ ਬਹਿ ਦੇਖ ਲਾ, ਆਪ ਹੀ ਥੋੜੀ ਭਲੀ ਬਹੁਤ ਹੈ। ਬਾਕੀ ਜਾਨ ਜੂਨ ਬਹੁਤ ਆ, ਵੱਡੀ ਬੁੱਢੀ ਦੇਖ ਲਾ।
ਸਹੀ
ਬਾਕੀ ਡਾਕਟਰ ਪੱਤਰ ਪੁੱਤਰ ਦੇ ਬਹਿ ਲੈ, ਆਪਾਂ ਮੈਂ ਕਹਿੰਦੇ ਦੁੱਧ ਬਾਹਰ ਦਿੰਦਾ ਡਾਕਟਰ 30-32 ਕਿਲੋ ਵੀ ਚਵਾ ਸਕਦੀ ਹੈ ਬੰਦਾ ਸੇਵਾ ਵਾਲਾ ਹੋਵੇ।
ਸਹੀ ਗੱਲ ਆ ਬਾਈ। ਸਹੀ ਗੱਲ ਆ ਬਾਈ।
ਬਾਕੀ ਕੁਆਲਿਟੀ ਦਿਖਾ ਦੇ ਡਾਕਟਰ ਪਸੰਦ ਤੋਂ ਪੂਰੀ ਲੱਗੀ ਨਸਲ ਨੁਸਲ।
ਹਾਂ, ਫੇਸ ਦੇਖ ਨਾ, ਫੇਸ ਬੜਾ ਪਿਆ, ਕੱਦ ਲੈ ਫੁੱਲ ਆ ਬਾਈ, ਬਰਾਬਰ।
ਬਾਕੀ ਡਾਕਟਰ ਲੰਮੀ ਲੰਮੀ ਦਿਖਾ ਦੇ, ਕੱਦ ਦਿਖਾ ਦੇ ਡਾਕਟਰ, ਪੂਰਾ ਫੁੱਲ ਕੱਦ ਆ, ਕੋਈ ਛੋਟੀ ਨਾ ਮੰਨੇ ਬੰਦਾ। ਬਾਕੀ ਡਾਕਟਰ ਪਿਛਾਂ ਤੋਂ ਲੇਵਾ ਦੇਖ ਲੈ
ਬਾਈ ਬਰਾਬਰ ਖੜਾ। ਲੈ ਕਿਆ ਬਾਤ ਆ, ਪੰਡ ਵਾਲਾ ਲੇਵਾ ਲੱਗਿਆ ਕਿ ਨਹੀਂ?
ਪੂਰਾ ਡਾਕਟਰ। ਇਹ ਤਿਆਰੀਆਂ ਚ ਆਉਣਾ ਬੈਠ ਨੇ, ਬਾਨਾ ਬੁਨਾ ਬਹੁਤ ਆ ਡਾਕਟਰ। ਅਜੇ ਕੱਚੀ ਆ ਬੈਠ, ਆਪਾਂ ਉਹ ਹਿਸਾਬ ਨਹੀਂ ਮੁੱਲ ਕਰਨਾ ਇਹਦਾ।
ਸਹੀ ਆ। ਮੁੱਲ ਜਾਇਜ਼ ਹੋਊ ਬਾਈ?
ਹਾਂ, ਮੁੱਲ ਜਾਇਜ਼ ਕਰਾਂਗੇ ਫੋਨ ਤੇ ਆਪਾਂ।
ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੁੰਦੇ ਆ, ਮੁੱਲ ਜਮਾਂ ਜਾਇਜ਼ ਹੋਊ। ਬੈੜ ਚੰਗੀ ਆ ਬਾਈ, ਕੱਚੀ ਕੱਚੀ ਆ, ਪੰਡ ਵਾਲਾ ਲੇਵਾ ਲੈ ਕੇ ਫਿਰ ਸੋਣਾ ਕਰਮ ਵਾਲੀ ਨੇ, ਤਿਆਰੀ ਬਹੁਤ ਚੰਗੀ ਆ ਬੈੜ ਦੀ ਯਾਰ।
ਡਾਕਟਰ ਤਿਆਰੀ ਤਾਂ ਹਜੇ ਕਰਨੀ ਹੈ ਬੈਠ, ਹਜੇ ਤਾਂ ਕੁਝ ਵੀ ਨਹੀਂ ਇਹਦੀ, ਹਜੇ ਤਾਂ ਬੈਠ ਨੇ ਬਾਨਾ।
ਸਹੀ ਗੱਲ ਆ ਬਾਈ। ਹਜੇ ਤਾਂ ਬਾਣਾ ਢਿੱਲਾਂ ਢੁੱਲਾਂ ਬਹੁਤ ਪਈਆਂ, ਕਹਿਣਾ ਕੁਛ ਨਹੀਂ।
ਬਾਕੀ ਸੀਲ ਠੰਡੀ ਦੇ ਡਾਕਟਰ। ਬਾਕੀ ਡਾਕਟਰ ਬਹਿ ਤਾਂ ਭਲਾ ਐਂ ਜਾ ਥੱਲੇ ਤੇ ਕਹਿਣਾ ਤਾਂ ਕੋਈ ਜਮਾ ਹੀ ਨਹੀਂ।
ਕਿਆ ਬਾਤ ਆ, ਠੰਡੀ।
ਬਾਕੀ ਡਾਕਟਰ ਦਿਖਾ ਦੇ ਨਾਲਾਂ ਨੂਲਾਂ ਲੇਵੇ ਤੇ, ਬਾਕੀ ਥਾਂ ਤੋਂ ਦਿਖਾ ਦੇ ਵਿਸ਼ਾਂ ਤੋਂ।
ਕਿਆ ਬਾਤ, ਕੱਲੀ ਕੱਲੀ ਨਾੜ ਐ ਖੜੀ ਆ।
ਲੈ,
ਫੇਸ ਦੇਖਿਓ, ਫੇਸ ਦੀ ਬਿਊਟੀ ਵੀ ਚੈੱਕ ਕਰੋ।
ਬਹੁਤ ਜ਼ਿਆਦਾ ਡਾਕਟਰ ਕੁਆਲਿਟੀ ਹੈ ਬੈਠ ਦੀ।
ਕਿਆ ਬਾਤ ਆ ਯਾਰ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ।
ਮੁੱਲ ਨਹੀਂ ਡਾਕਟਰ ਬਾਹਲੇ ਕਰਦੇ ਆਪਾਂ, ਮੁੱਲ ਜਾਇਜ਼ ਕਰਾਂਗੇ ਆਪਾਂ, ਵੇਚਣਾ ਇਹ ਹਿਸਾਬ ਨਾਲ ਮੁੱਲ ਕਰਨੇ ਆ।
ਠੀਕ ਆ ਬਾਈ। ਅੱਗੇ ਬਾਈ 4 ਨੰਬਰ ਕਿਹੜਾ ਸੂਆ ਵੀਰੇ?
ਇਹ ਡਾਕਟਰ ਤੀਜਾ ਸੂਆ ਸੂਗੀ।
ਕਿੰਨੇ ਦਿਨ ਲਊ?
ਡਾਕਟਰ ਲੈ ਜੂ ਮੰਨਾ ਇਹ 2 ਜਾਂ 3 ਦਿਨ ਯਾਰ।
2-3 ਦਿਨ, ਠੀਕ ਆ ਬਾਈ।
ਹਾਂ, 2-3 ਦਿਨ ਦਾ ਲੈ ਜੂ।
ਕਿੰਨਾ ਕੁ ਦੁੱਧ ਦੀ ਦੂ ਐਸਟੀਮੇਟ?
ਦੁੱਧ ਡਾਕਟਰ ਮਾਲਕਾਂ ਦੀ ਆ 20 ਕਿਲੋ ਨੂੰ ਚੋਇਆ ਦੱਸਿਆ।
ਠੀਕ ਆ।
ਬਾਕੀ ਡਾਕਟਰ ਥੋੜੀ ਪਤਲੀ ਜ਼ਰੂਰ ਆ ਤੇ ਲੇਵੇ ਲੂਵੇ ਦੀ ਕੁਆਲਿਟੀ ਬਹੁਤ ਹੈ।
ਲੇਵਾ ਤਾਂ ਬਾਈ ਮੈਂ ਕਹਿੰਦਾ ਇਹਨੇ ਬਾਹਲਾ ਤਿਆਰ ਕਰਨਾ ਜਿਹੜੇ ਹਿਸਾਬ ਨਾਲ ਬਾਲ ਬੁਲ।
ਕਹਿੰਦੇ ਲੇਵਾ ਤਾਂ ਜਿੰਨਾ ਬਹਿ ਹੈ ਓਨਾ ਲੇਵਾ ਕਰ ਲੈਣਾ।
ਸਹੀ ਗੱਲ ਆ ਬਾਈ।
ਬਾਕੀ ਵੱਡੀ ਗੱਲ ਕਿ ਡਾਕਟਰ ਇਹ ਦੁੱਧ ਦਾ ਪੀਸ ਆ, ਬਰੀਕ ਬਹਿ ਦੁੱਧ ਵਾਲੀ।
ਸਹੀ ਗੱਲ ਆ ਬਾਈ, ਵੱਡੀ ਗੱਲ ਦੁੱਧ।
ਮੈਂ ਦਿਖਾ ਖੜੀ ਪੂਰਾ ਲੇਵਾ ਦਿਖਾ ਰਿਹਾ ਸਮਾਰ
ਲੈ ਲੇਵਾ ਪੰਡ ਵਾਲਾ ਲੱਗਿਆ ਕਿ ਨਹੀਂ? ਤੇ ਥਣ ਵੀ ਲੈ ਜਿਵੇਂ ਮਰਜ਼ੀ ਬਹਿ, ਜਿੱਥੇ ਮਰਜ਼ੀ ਮੈਂ ਕਹਿੰਦਾ ਪੂਰਾ ਗੁੱਲੇ ਵਾਲਾ ਥਣ।
ਪੂਰਾ ਡਾਕਟਰ ਵੱਡੀ ਗੱਲ ਕਿ ਡਾਕਟਰ ਸੀਲ ਠੰਡੀਆਂ ਦੇਖੋ। ਬਾਕੀ ਡਾਕਟਰ ਥਣ ਦਿਖਾ ਇੱਧਰ ਦੀ ਅੱਗੇ ਬੈਠਦਾ। ਹਜੇ ਤਾਂ ਵਹਿੜ ਆਪਣੇ ਕੋਲ ਆਈ ਤੜਕੇ ਅੱਜ, ਲੇਵਾ ਚੱਕੀ ਫਿਰਦੀ ਆ। ਹਾਂ, ਕੱਲ ਵਹਿੜ ਦਾ ਲੇਵਾ ਤੂੰ ਬਾਹਲਾ ਸੀ।
ਠੀਕ ਆ।
ਇਹ ਆਪਣੇ ਕੋਲ ਮੰਨ ਹਜੇ ਘੰਟਾ ਪੌਣਾ ਘੰਟੇ ਹੋਇਆ ਆਈ ਨੂੰ ਘਰੇ।
ਠੀਕ ਹੈ ਜੀ।
ਹਾਂ।
ਲੈ ਬਾਈ, ਕੱਲਾ ਕੱਲਾ ਥਣ ਮੁੱਠੀ ਵਾਲਾ।
ਬਾਕੀ ਡਾਕਟਰ ਉੱਤੋਂ ਦਿਖਾ ਰਹੀਆਂ, ਕੁਆਲਿਟੀ ਬਹੁਤ ਆ, ਚੌਂਕ ਚੌਂਕ ਬਹੁਤ ਆ ਵਹਿੜ ਦੀ।
ਸਹੀ ਗੱਲ ਆ।
ਹਾਂ, ਦੇਖ ਲਾ।
ਬਾਕੀ ਮੁੱਲ ਜਾਇਜ਼ ਹੋਊ ਨਾ?
ਮੁੱਲ ਡਾਕਟਰ ਇਹ ਵਹਿੜ ਦੇ ਹਿਸਾਬ ਨਾਲ ਜਾਇਜ਼ ਕਰਾਂਗੇ, ਦੁੱਧ ਬੰਦਾ ਸੇਵਾ ਹੋਵੇ 22 ਕਿਲੋ ਚਵਾਊ ਆਰਾਮ ਨਾਲ।
ਤੋਰਾ ਇੱਕ ਨੰਬਰ ਆ, ਬਰੀਡ ਇੱਕ ਨੰਬਰ ਆ, ਲੇਵਾ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਣ ਕੱਲਾ ਕੱਲਾ।
ਬਾਕੀ ਡਾਕਟਰ ਇਹ ਦੁੱਧ ਵਾਲਾ ਪੀਸ ਆ, ਕੋਈ ਐ ਨਾ ਬੰਦੇ ਮੰਨੇ ਵੀ ਉਹ ਹੈ।
ਸਹੀ ਆ।
ਕੁਆਲਿਟੀ ਦੁੱਧ ਵਾਲੀ ਹੈ। ਬਾਕੀ ਡਾਕਟਰ ਦਿਖਾ ਦੀ ਸਮਾਰ ਕੇ ਪੂਰੀ ਪੱਧਰ ਪੁੱਧਰ ਹੈ।
ਸਹੀ ਗੱਲ ਆ।
ਬਾਕੀ ਲੇਵਾ ਦਿਖਾ ਦੇ ਡਾਕਟਰ ਪਿੱਛੋਂ ਵੀ।
ਪੰਡ ਵਾਲਾ ਬਣੂ।
ਬਣੂ ਬਹੁਤ ਡਾਕਟਰ ਲੈ। ਲੈ ਬਾਕੀ ਥਣ ਦਿਖਾ ਦੇ ਡਾਕਟਰ।
ਮੈਂ ਕਹਿੰਦਾ ਰਬੜ ਨੂੰ ਵਾਧਾ ਲੇਵਾ ਤੱਕ ਨਹੀਂ। ਲੈ
ਥਣ ਦੇਖੋ, ਬਾਕੀ ਢਿੱਲਾਂ ਦੇਖੋ ਡਾਕਟਰ ਲੈ।
ਢਿੱਲ ਬਹੁਤ ਪਈ ਆ, ਲਾ ਜਮਾ।
ਜਿੱਦਾਂ ਡਾਕਟਰ ਇਹ ਪੂਰੀ ਤਿਆਰ ਹੋਣਾ ਬੈਠ ਨੇ ਡਾਕਟਰ, ਬਾਕੀ ਦੱਸੂ ਮੈਂ ਬਾਕੀ ਚੰਗੀ ਆ।
ਦੱਸੂ ਬਾਈ।
ਬਾਕੀ ਤੂੰ ਵੀ ਡਾਕਟਰ ਸਾਫ ਸੂਫ ਬੈਠ ਬਹੁਤ ਹੈ।
ਸਹੀ ਗੱਲ ਆ ਬਾਈ।
ਹਾਂ, ਬਾਕੀ ਲੇਵੇ ਦੀ ਜਗ੍ਹਾ ਦਿਖਾ ਦੀ, ਲੇਵੇ ਦੀ ਕੁਆਲਿਟੀ ਵਾਲੀ ਇੱਕ ਸੀਲ ਬਹੁਤ ਆ ਬੈਠ।
ਸਾਹਮਣੇ ਉਹ ਕੈਮਰਾ ਮਾਰਦੇ ਆ, ਉਹਨਾਂ ਹੀ ਪਿੱਛੇ ਨੂੰ, ਉਹਨਾਂ ਹੀ ਮੂੰਹ।
ਹਾਂ ਡਾਕਟਰ, ਲੇਵਾ ਤਾਂ ਉਨੀ ਕੁ ਬਹਿ ਉਹਨਾਂ ਕੁ ਲੇਵਾ ਤਿਆਰ ਕਰ ਲੈਣਾ।
ਤਿਆਰ ਕਰ ਲੈਣਾ। ਅੱਗੇ ਬਾਈ ਵੱਛੀ ਆ ਗਈ, ਕਿੰਨੀ ਕੁ ਉਮਰ ਹੈ ਜੀ?
ਇਹ ਡਾਕਟਰ ਹੋਊਗੀ ਮੰਨ 14 ਤੋਂ 15 ਮਹੀਨਿਆਂ ਦੀ।
ਓਕੇ।
ਹਾਂ, ਇਹ ਡਾਕਟਰ ਆਪਾਂ ਪਹਿਲਾਂ ਦੱਸ ਦਿਓ, ਉੱਦੇ ਆਪਾਂ ਵੀਡੀਓ 'ਚ ਵੱਛੀ ਪਾਈ ਸੀ। ਤਾਰਾਂ ਦੇਈ ਜਾਂਦੇ ਆ, ਟੀਕਾ ਭਰਾਉਣ ਨੂੰ ਤਿਆਰ ਆ ਜਮਾ ਹੁਣ।
ਠੀਕ ਆ।
ਤੇ ਕੱਲ ਦੀ ਤਾਰਾਂ ਦੇਣ ਲੱਗੀ ਵੀ ਆ।
ਓਕੇ ਬਾਈ।
ਦੰਦੋਂ ਖੀਰੀ ਦੀ ਗਾਰੰਟੀ ਹੋਊ ਡਾਕਟਰ, ਚਾਰ ਥਣ ਹੋਣਗੇ ਆਪਣੇ ਵੱਛੀ ਦੇ।
ਓਕੇ ਲੈ, ਥਣ
ਕੋਈ ਫੋਰ ਥਣ ਉਹਦੀ ਵੀ ਆਪਣੀ ਗਾਰੰਟੀ ਉਹ ਦਿਖਾ ਦੇ ਨਿਸ਼ਾਨ।
ਚਾਰ ਥਣ, ਕੱਲਾ ਕੱਲਾ।
ਹਾਂ, ਇਹ ਉੱਤੇ ਹੁਣ ਬੰਦੇ ਨੇ ਸੌਦਾ ਹੋ ਗਿਆ ਜੀ, 1000 ਰੁਪਇਆ ਸਾਈ ਪਾਤੀ, ਆਪਾਂ ਜਵਾਬ ਦੇਣ ਲੱਗੇ ਵੀਰੇ ਵੇਖੀਆਂ।
ਓਕੇ।
ਉਹ ਬਾਅਦ ਚ ਮੁੜ ਕੇ ਕਹਿੰਦਾ ਮੇਰੇ ਤੋਂ ਪੈਸੇ ਨਹੀਂ ਬਣੇ, ਬੰਦੇ ਇੰਨੇ ਫੋਨ ਆਏ ਬੱਚਿਆਂ ਦੇ, ਆਪਾਂ ਤਾਂ ਫੋਨ ਸੁਣੇ ਹੀ ਨਹੀਂ ਗਏ।
ਸੁਣੇ ਨਹੀਂ ਗਏ।
ਹਾਂ।
ਸਹੀ ਗੱਲ ਆ ਬਾਈ।
ਬਾਕੀ ਵੱਡੀ ਗੱਲ ਕਿ ਰਾਤ ਨੂੰ ਵੱਛੀ ਦੀ ਆਪ ਹੀ ਦਿਖਾ ਦੇ ਹੁਣ, ਖੀਰੀ ਵੱਛੀ ਆ, ਵੱਛੀ ਦੇ ਗਾਵਾਂ ਹੀ ਦੀ ਹੈ।
ਬੱਚਾ ਤਾਂ ਇੱਕ ਨੰਬਰ ਆ, ਫੁੱਲ ਬਰੀਡ ਆ, ਜਮਾ ਟੀਕੇ ਦੇ ਕਾਬਲ ਆ।
ਬਾਹਲਾ ਚੰਗਾ ਬੱਚਾ। ਯਾਰ ਡਾਕਟਰ ਆਪਾਂ ਗੱਲ ਕੀ ਆ, ਬੱਚਿਆਂ ਦਾ ਹੈ ਨਹੀਂ ਨਿੱਤ ਲੈਣੀ ਆ, ਜਿੱਥੇ ਚੰਗਾ ਬੱਚਾ ਮਿਲਦਾ ਉੱਥੇ ਹੀ ਲੈਣਾ। ਬਾਕੀ ਤੋਂ ਡਾਕਟਰ ਵੱਛੀ ਆਪੀ ਦੱਸੂ ਮੂੰਹੋਂ।
ਸਹੀ ਗੱਲ ਆ।
ਆਈਆਂ ਦੇ ਤੂੰ ਵੱਛੀ। ਬਾਕੀ ਕੁਆਲਿਟੀ ਦੇ ਵੱਛੀ ਦਾ।
ਕਿਆ ਬਾਤ ਹੈ। ਬਾਹਲੀ ਚੰਗੀ ਬਰੀਡ ਆ, ਪ੍ਰਿੰਟ ਫੇਸ
ਬਾਹਲੀ ਡਾਕਟਰ ਚੰਗੀ ਆ ਵੱਛੀ, ਸਮੀ ਬਲੀ ਬਹੁਤ ਆ, ਬਾਕੀ ਲੰਮੀ ਲੰਮੀ ਦਿਖਾ ਡਾਕਟਰ।
ਹਾਂ, ਬੋਦੀ ਬਾਦੀ ਪੂਰੀ ਚੰਗੀ ਹੈ ਨਾ। ਕਿਆ ਬਾਤ ਹੈ, ਲੈ।
ਬਾਕੀ ਡਾਕਟਰ ਲੰਮੀ ਲੰਮੀ ਵੱਛੀ ਦਿਖਾ ਦੇ ਕਿੰਨੀ ਹੈ।
ਲੈ ਖੜਦੀ ਖੁੜਦੀ ਦੇਖੋ।
ਆਏ ਨਾ ਮੰਨੇ ਵੀ ਛੋਟੀ ਜਿਹੀ ਆ, ਪੂਰੀ ਕੱਦ ਵਾਲੀ ਵੱਛੀ ਆ, ਲੰਮੀ ਲੰਮੀ ਬਹੁਤ ਹੈ।
ਸਹੀ ਗੱਲ।
ਬਾਕੀ ਡਾਕਟਰ ਸੀਲ ਠੰਡੀ ਹੋਣ ਦੀ ਬਹੁਤ ਆ ਲੈ।
ਜਾਣ ਸਾਰ ਟੀਕਾ ਲਓ। ਜਿਵੇਂ ਮਰਜ਼ੀ ਹੱਥ।
ਇਹ ਆਮ ਬੱਚੀਆਂ ਗਰਮੀਆਂ ਦਿਖਾਈ ਦਿੰਦੀਆਂ।
ਸਹੀ
ਲੈ ਬਾਕੀ ਥਣ ਦੇਖ ਡਾਕਟਰ।
ਲੈ ਬਾਈ, ਇੱਕ ਨੰਬਰ ਥਣ ਲੱਗਿਆ।
ਬਾਕੀ ਡਾਕਟਰ ਵੱਛੀ ਦੀ ਕੁਆਲਿਟੀ ਦੇਖ ਲਾ ਲੈ।
ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ ਪਤਾ ਕੋਈ?
ਯਾਰ ਡਾਕਟਰ ਗੱਲ ਕੀ, ਹੁਣ ਆਪਾਂ ਨੂੰ ਪਤਾ ਬੱਚਾ ਹੀ ਦੱਸਦਾ ਵੀ ਕਿੰਨੀ ਕੁ ਦੁੱਧ ਆ। ਇਹ ਬੰਦੇ ਨੇ ਵਧੀਆ ਸੇਵਾ ਕਰੀ, ਵੱਛੀ ਪਹਿਲੇ ਸੂਏ ਬੰਨਾ 25 ਤੋਂ 30 ਕਿਲੋ ਦੁੱਧ ਚਵਾ ਸਕਦੀ ਹੈ।
ਬੱਚੀ ਚੰਗੀ ਹੈ।
ਹਰ ਕੋਈ ਨਸਲ ਵਾਲਾ ਬੱਚਾ, ਕੋਈ ਐ ਨਾ ਮੰਨੇ ਵੀ ਕ੍ਰੋਸ ਹੈ।
ਸਹੀ ਗੱਲ ਹੈ ਬਾਈ।
ਪੂਰੀ ਜਾਨ ਹੈ, ਪੂਰੀ ਵੱਡੀ ਹੈ।
ਪੂਰੀ ਵੱਡੀ ਹੈ।
ਦੰਦੋਂ ਖੀਰੀ ਦੀ ਆਪਣੀ ਗਰੰਟੀ ਹੋਊ।
ਬਸ ਠੀਕ ਆ ਬਾਈ।
ਇਹਦਾ ਉੱਤੇ ਵੀ ਆਪਣੇ 10-20 ਮਿੰਟਾਂ ਦੀ ਵੇਚ ਕੇ ਸੀ, ਉਹ ਬੰਦੇ ਦੇ 1000 ਰੁਪਇਆ ਸਾਈ ਪਾਉਣ ਨਹੀਂ ਰਹੀ ਹੈ।
ਮੁੱਲ ਜਾਇਜ਼ ਹੋਊ?
ਹਾਂ, ਮੁੱਲ ਦਾ ਜਾਇਜ਼ ਕਰਨੇ ਆਪਾਂ, ਕੋਈ ਮੁੱਲ ਨਹੀਂ ਬਾਹਲੇ ਕਰਦੇ।
ਠੀਕ ਹੈ ਜੀ।
ਮੁੱਲ ਤਾਂ ਆਪਣੇ ਬਹੁਤ ਜਾਇਜ਼ ਕਰਦੇ।
ਬੱਚਾ ਚੰਗਾ ਬਹੁਤ ਆ, ਖੀਰੀ ਆ, ਹੀਟ ਚ ਆਈ ਵੀ ਆ, ਟੀਕਾ ਇਹਨੇ ਲੈ ਲੈਣਾ, ਪੂਰਾ ਸਮਾਈ ਨਹੀਂ ਬਾਹਲ। ਠੀਕ ਆ।
ਬਾਬਾ ਹੀਟ ਚਾਹੀਦੀ, ਟੀਕਾ ਭਰਾਉਣ ਦੇ ਕਾਬਲ ਆਇਆ, ਆਪਾਂ ਟੀਕਾ ਕੱਲ ਨੂੰ ਭਰਾ ਦੇ ਹੁੰਦਾ। ਐ ਨਹੀਂ ਵੀ ਬੰਦੇ ਨੂੰ ਮਹੀਨਾ ਸਾਂਭਣੀ ਪੈਣੀ ਹੈ।
ਸਹੀ ਗੱਲ।
ਬਾਕੀ ਤੂੰ ਆਪ ਹੀ ਦਿਖਾ ਦੇ ਕੁਆਲਿਟੀ ਕਿੰਨੀ ਹੈ ਨਸਲ ਦਿਖਾ ਦੇ।
ਕੁਆਲਿਟੀ। ਕਿਆ ਬਾਤ ਹੈ।
ਬਾਕੀ ਨਾਲ ਤੂੰ ਬੂਥੀ ਬਾਥੀ ਦਿਖਾ ਬੱਚੀ ਦੀ ਮਾਰ ਕੇ ਵੀ ਕੁਆਲਿਟੀ ਕਿੰਨੀ ਹੈ ਮਸ਼ੀਨ ਦਾ।
ਸਹੀ ਗੱਲ ਹੈ, ਬਿਊਟੀ।
ਥੋੜਾ ਜਿਹਾ ਕੰਨ ਵਾਲਾ ਤੇ ਜਾਤ ਨਸਲ ਦਿਖਾ ਦੇ ਪੂਰੀ।
ਸਹੀ ਗੱਲ।
ਬਹੁਤ ਜ਼ਿਆਦਾ ਚੰਗੀ ਹੈ।
ਲੈ, ਬਰੀਡ ਦਾ ਇੱਕ ਨੰਬਰ ਹੈ।
ਬਹੁਤ ਜ਼ਿਆਦਾ ਚੰਗੀ ਹੈ, ਥੋੜੀ ਚੰਗੀ ਨਹੀਂ ਕਹਿ ਸਕਦੇ। ਦੇ ਕੁਆਲਿਟੀ।
ਬਾਕੀ ਮੁੱਲ ਵੀ ਬਾਈ ਦੇ ਜਾਇਜ਼ ਹੀ।
ਮੁੱਲ ਦਾ ਜਾਇਜ਼ ਕਰਨੇ ਆਪਾਂ, ਮੁੱਲ ਤਾਂ ਬਾਹਲੇ ਕਰਨੇ ਹੀ ਨਹੀਂ।
ਤੇ ਨਗ ਸੀ ਭਰਾ ਕੋਲੇ ਪੰਜ, ਪੰਜੇ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।